ਗੁਰੂ ਨਾਨਕ ਸਪੋਰਟਸ ਤੇ ਸੋਸ਼ਲ ਵੈਲਫੇਅਰ ਕਲੱਬ ਪੰਜਗਰਾਈਂ ਕਲਾਂ ਵੱਲੋਂ ਪੰਜਾਬੀ ਪ੍ਰਵਾਸੀਆਂ ਤੇ ਦਾਨੀ ਸੱਜਣਾਂ ਦੇ ਸਹਿਯੋਗ ਨਾਲ ਪਿੰਡ ਪੰਜਗਰਾਈਂ ਕਲਾਂ ਦੇ ਦਸਮੇਸ਼ ਨਗਰ ਦੇ ਵੱਡਾ ਨਿਰਮਲਾ ਡੇਰਾ ਵਿਖੇ ਅੱਖਾਂ ਦੀ ਜਾਂਚ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਮੌਕੇ ਆਪਣੇ ਸੰਬੋਧਨ ਦੌਰਾਨ ਮਹੰਤ ਬਾਬਾ ਚਮਕੌਰ ਸਿੰਘ ਜੀ ਨੇ ਕਿਹਾ ਕਿ ਕਲੱਬ ਵੱਲੋਂ ਕੀਤਾ ਜਾ ਰਿਹਾ ਇਹ ਕਾਰਜ ਬਹੁਤ ਹੀ ਸ਼ਲਾਘਾਯੋਗ ਹੈ। ਗਰੀਬ ਲੋੜਵੰਦਾਂ ਦੀ ਸਹੂਲਤ ਲਈ ਇਸ ਤਰ੍ਹਾਂ ਦੇ ਕੈਂਪ ਲਗਾਉਣੇ ਅੱਜ ਸਮੇਂ ਦੀ ਵੱਡੀ ਲੋੜ ਹੈ। ਇਸ ਕੈਂਪ ਦਾ ਰਸਮੀ ਉਦਘਾਟਨ ਇਸ ਕੈਂਪ ਨੂੰ ਸਪਾਂਸਰ ਕਰਨ ਵਾਲੇ ਸਰਜੀਤ ਸਿੰਘ ਸਿੱਧੂ ਨੇ ਰਿਬਨ ਕੱਟ ਕੇ ਕੀਤਾ। ਕੈਂਪ ਦੌਰਾਨ ਡਾਕਟਰ ਮਹੇਸ਼ ਜਿੰਦਲ, MSI Kotkapura ਦੀ ਪੂਰੀ ਟੀਮ ਵੱਲੋਂ 550 ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਗਈ ਹੈ, ਜਿਸ ਦੌਰਾਨ 120 ਮਰੀਜ਼ਾਂ ਦੀ ਲੈਂਜ ਪਾਉਣ ਦੀ ਚੋਣ ਕੀਤੀ ਗਈ ਹੈ। ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ ਨੇ। ਇਸ ਮੌਕੇ ਕਲੱਬ ਦੇ ਪ੍ਰਧਾਨ ਡਾਕਟਰ ਬਲਦੇਵ ਸਿੰਘ ਭੋਲਾ ਨੇ ਸਭ ਨੂੰ ਜੀ ਆਇਆਂ ਆਖਦਿਆਂ ਧੰਨਵਾਦ ਕੀਤਾ। ਕਲੱਬ ਵੱਲੋਂ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਮਾਨ ਸਨਮਾਨ ਨਾਲ ਨਿਵਾਜਿਆ ਗਿਆ। ਪੰਜਗਰਾਈਂ ਕਲਾਂ ਤੋਂ ਸੁਖਜਿੰਦਰ ਸਿੰਘ ਪੰਜਗਰਾਈਂ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰਾਂ ਨੇ ਬੜੀ ਕਿਰਪਾ ਕੀਤੀ ਹੈ। ਹਰ ਸਾਲ ਦੀ ਤਰ੍ਹਾਂ Guru Nanak Sports and Welfare Club ਵੱਲੋਂ 19ਵਾਂ ਅੱਖਾਂ ਦਾ ਕੈਂਪ ਲਾਇਆ ਜਾ ਰਿਹਾ ਹੈ ਨਿਰਮਲ ਡੇਰਾ ਵਿਖੇ। ਹਰ ਸਾਲ ਹੀ ਵਾਹਿਗੁਰੂ ਕਿਰਪਾ ਕਰਦੇ ਨੇ, ਸਾਰੇ ਨਗਰ ਦੀ ਸੰਗਤ, NRI ਵੀਰ, ਕਲੱਬ ਦੇ ਪਤਵੰਤੇ ਸਾਰੇ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਉੱਦਮ ਉਪਰਾਲਾ ਕਰਦੇ ਨੇ। ਸੋ ਇਸ ਵਾਰ ਵੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਮੈਂਬਰ ਸਾਹਿਬਾਨਾਂ ਨੇ ਇਕੱਤਰ ਹੋ ਕੇ, ਸੰਗਤ ਨੇ ਆਪੋ ਆਪਣਾ ਦਸਵੰਧ ਭੇਟਾ ਕੀਤਾ। ਅੱਖਾਂ ਦਾ ਕੈਂਪ ਅੱਜ ਲੱਗਿਆ ਹੋਇਆ, ਜਿਹਦੇ ਵਿੱਚ ਅੱਖਾਂ ਦੇ ਚੈੱਕਅਪ ਕੀਤੇ ਜਾਣਗੇ ਫ੍ਰੀ ਵਿੱਚ ਹੀ, ਔਰ ਫ੍ਰੀ ਵਿੱਚ ਹੀ ਲੈਂਜ ਪਾਏ ਜਾਣਗੇ, ਆਪਰੇਸ਼ਨ ਕਰਾਏ ਜਾਣਗੇ। ਸਾਰਾ ਨਗਰ ਇਸ ਕੈਂਪ ਵਿੱਚ ਇਕਮੁੱਠ ਹੁੰਦਾ ਹੈ। ਹਰ ਸਾਲ ਭਾਈ ਮਨਜੀਤ ਸਿੰਘ ਸਿੱਧੂ ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਹੀ ਜਿੰਨੀਆਂ ਵੀ ਸੰਗਤਾਂ ਅੱਜ ਆਈਆਂ ਨੇ, ਸਾਰਿਆਂ ਨੂੰ ਡੇਰਾ ਸਾਹਿਬ ਵੱਲੋਂ ਜੀ ਆਇਆਂ ਨੂੰ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਮਿਹਰ ਕਰਕੇ, ਦਇਆ ਕਰਕੇ ਸੱਚੇ ਪਾਤਸ਼ਾਹ ਸੰਗਤ ਤੋਂ ਸੇਵਾ ਲੈਂਦਾ ਰਵੇ ਔਰ ਸਾਰੀਆਂ ਸੰਗਤਾਂ ਨੂੰ ਇਸ ਸ਼ੁਭ ਕਾਰਜ ਦੀਆਂ ਬਹੁਤ ਬਹੁਤ ਵਧਾਈਆਂ। ਤੋ ਅੱਗੇ ਤੋਂ ਵੀ ਆਸ ਰੱਖਦੇ ਹਾਂ ਕਿ ਸਾਰੇ NRI ਵੀਰ, ਨਗਰ ਦੀ ਸੰਗਤ ਇੱਦਾਂ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਨ। ਸੋ ਇੱਕ ਵਾਰ ਫਿਰ ਆਈਆਂ ਸੰਗਤਾਂ ਦਾ, ਸਮੁੱਚੇ ਕਲੱਬ ਦੇ ਪ੍ਰਬੰਧਕਾਂ ਦਾ, ਸਭ ਦਾ ਬਹੁਤ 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 ਧੰਨਵਾਦ ਜੀ।
ਬਾਬਾ ਜੀ, ਜਿਵੇਂ ਗਰੀਬ ਬੰਦੇ ਨੂੰ ਵੱਡੇ ਮਹਿੰਗੇ ਹਸਪਤਾਲਾਂ 'ਚ ਲੈਂਜ ਪਾਉਣੇ ਔਖੇ ਆ, ਉਹਦੇ ਬਾਰੇ ਮਾੜਾ ਜਿਹਾ ਦੱਸ ਦਿਓ।
ਸੋ ਜਿਸ ਤਰ੍ਹਾਂ ਅੱਜ ਕੱਲ੍ਹ ਜਦੋਂ ਵੀ ਕੋਈ ਬੰਦਾ, ਜਿਹੜਾ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਉਹਦੇ ਲਈ ਲੈਂਜ ਵਗੈਰਾ ਜਾਂ ਆਪਰੇਸ਼ਨ ਕਰਾਉਣਾ ਬਹੁਤ ਔਖੀ ਗੱਲ ਆ। ਦਵਾਈ ਲੈਣੀ ਵੀ ਉਹਦੇ ਲਈ ਬਹੁਤ ਔਖੀ ਹੁੰਦੀ ਹੈ, ਆਪਰੇਸ਼ਨ ਤਾਂ ਦੂਰ ਦੀ ਗੱਲ। ਉਹਦੇ ਲਈ ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਇਸ ਕਰਕੇ ਇੱਥੋਂ ਜਿੰਨੇ ਵੀ ਲੋੜਵੰਦ ਬੰਦੇ ਨੇ, ਲੋੜਵੰਦ ਬੀਬੀਆਂ ਭਾਈ ਨੇ, ਉਹ ਸਾਰੇ ਇੱਥੋਂ ਲਾਹਾ ਲੈਣ, ਕਿਉਂਕਿ ਹਰ ਇੱਕ ਬੰਦਾ ਅੱਜ ਕੱਲ੍ਹ ਹਸਪਤਾਲਾਂ ਵਿੱਚ ਨਹੀਂ ਜਾ ਸਕਦਾ, ਦੂਰ ਤੋਂ ਹੀ ਬੰਦਾ ਟਲ ਜਾਂਦਾ। ਇੱਥੇ ਨਗਰ ਦੇ ਵਿੱਚ ਹੈ ਔਰ ਨਾਲ ਨਾਲ ਫ੍ਰੀ ਸੇਵਾ ਹੋ ਰਹੀ ਹੈ ਬਿਲਕੁਲ। ਵਾਹਿਗੁਰੂ ਕਿਰਪਾ ਕਰੇ, ਸਾਰੇ ਜਣੇ ਲਾਹਾ ਲੈਣ ਦਾ ਯਤਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।